ਕੋਟਰਪੁਰਾ ਦਾ ਹੀਰਾ ਤਿਆਰ ਬਰ ਤਿਆਰ ਹੈ। ਇੱਕ ਕਦੀ ਦੇ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਹੈ ਤੇ ਨਾਲ ਕਦੇ ਬਲੇਰ ਪਿੰਡ ਦਾ ਸ਼ੀਪਾ। ਉਹ ਖੇਡਿਆ ਫਰਾਂਸ, ਖੇਡਿਆ ਇਟਲੀ, ਖੇਡਿਆ ਜਰਮਨ, ਜਿੱਥੇ ਸਾਡਾ ਭਰਾ ਕਹਿੰਦੇ ਗਿੰਦਾ ਢਿੱਲੋਂ ਦੀਵਾਨਪੁਰੀਆ ਫਰਾਂਸ ਲਾਹੌਰੀ ਵਰਗੇ ਸ਼ੇਰੇ ਦਾ ਵੀਰ ਰਹਿੰਦਾ। ਚਲੋ ਗੱਭਰੂਆ ਪਾ ਰੇਡ। ਜੀਵਨ ਕਹਿੰਦੇ ਘੜਕੇ ਵਾਲਾ, ਕੋਈ ਇਹਨੂੰ ਚੱਪੇ ਵਾਲਾ ਕਹਿੰਦਾ। ਮੁੰਡੇ ਦੇ ਪੈਰਾਂ ਥੱਲੇ ਅੱਗ ਮੱਚਦੀ ਹੈ। ਉਹ ਮੁੰਡਾ ਕਹਿੰਦੇ ਪੈਰਾਂ 'ਚ ਭੁਚਾਲ ਚੱਕੀ ਫਿਰਦਾ ਹੈ। ਘੜਕਾ ਚੱਬਾ ਪਿੰਡ ਮਸ਼ਹੂਰ ਹੈ। ਇਹ ਵੀ ਇਸ ਸਾਲ ਕਹਿੰਦੇ ਯੂਰਪ ਦੇ ਮੈਦਾਨਾਂ 'ਚ ਖੇਡ ਕੇ ਆਇਆ। ਜੀਵਨ ਕਹਿੰਦੇ ਘੜਕੇ ਝੂਟੇ ਲੈ ਆਇਆ। ਆਹ ਮੁੰਡਾ ਵੀ ਕਹਿੰਦੇ ਜਹਾਜ਼ਾਂ ਦੇ ਝੂਟੇ ਲੈ ਕੇ ਆਇਆ। ਬਲਜਾਰੀ ਕਹਿੰਦੇ ਚੱਕ ਸਿਕੰਦਰ ਪਿੰਡ ਪੱਧਰੀ ਦੇ ਲਾਗੇ ਕਰਕੇ ਵਸਿਆ। ਭਰਾ ਕਹਿੰਦੇ ਤੱਕਦੇ ਆ ਅਨੰਦਪੁਰ ਸਾਹਿਬ ਪਾਰ ਘਰਿਆਲਾ ਤੇ ਬਰਨਾਲਾ ਕਹਿੰਦੇ ਪਿੰਡ ਮਸ਼ਹੂਰ ਹੈ। ਆਹ ਕਹਿੰਦੇ ਸਾਹਮਣੇ ਬਰਨਾਲੇ ਦਾ ਪਿੰਡ ਖੇਡ ਮੈਦਾਨ ਚ ਅਗਲੀ ਰੇਡ ਪਾਉਣ ਵਾਧਾ ਹੋਇਆ। ਫੂਲਾ ਨਾਮ ਹੈ, ਇੱਕ ਫੂਲਾ ਕਹਿੰਦੇ ਸ਼ੂਸ਼ਕ ਵਾਲਾ, ਇੱਕ ਫੂਲਾ ਆਹ ਤੁਹਾਡੇ ਸਾਹਮਣੇ ਖੇਡ ਕਬੱਡੀ ਦਾ ਰੇਡਰ ਹੈ। ਸ਼ੂਸ਼ਕ ਵਾਲਾ ਸਟਾਪਰ ਹੈ, ਪਰ ਸਰਹਾਲੀ ਵਾਲੇ ਭੀੜੇ ਨੂੰ ਕੱਲ ਕਦੇ ਛੇ ਫੁੱਟ ਦਾ ਕੱਪ ਦਿੱਤਾ ਕਾਕੇ ਕਲੇਰ ਹੋਣਾ ਨੇ। ਇੱਥੇ ਰੱਖ ਲਓ ਨਾ, ਸਰਹਾਲੀ ਵਾਲਾ ਕਦੇ ਪੱਕਾ ਵੀਜ਼ਾ ਚੁੱਕੀ ਫਿਰਦਾ ਆਸਟ੍ਰੇਲੀਆ ਦਾ ਕਿ ਮੈਂ ਮਾਲਿਆ ਦਾ ਰੇਡਰ ਭੁੱਲ ਰਾਹ ਮਾਲਿਆ, ਪਟਾਕਾ ਪੈਂਦਾ ਕਾਕੇ ਛੱਡੀ ਦਾ। ਮੈਂ ਮਾਲਿਆ ਫੈਨ ਕਬੱਡੀ ਦਾ, ਕਿ ਮੈਂ ਮਾਲਿਆ ਫੈਨ ਕਬੱਡੀ ਦਾ। ਬਰਾ ਕਹਿੰਦੇ ਤਿਆਰ ਪਈਆ ਤੇ ਜੱਗਾ ਰਾਹ ਤੱਕਦੇ ਖੇਡ ਮੈਦਾਨ 'ਚ ਅੰਬੇ ਦਾ। ਚੱਲ ਗੱਭਰੂਆ ਪਾ ਰੇਡ। ਆਹ ਮੁੰਡੇ ਦਾ ਦੁਗਰੀ ਪਿੰਡ ਹੈ, ਜਿੱਥੋਂ ਦਾ ਅਮਰ ਸਿੰਘ ਚਮਕੀਲਾ ਗੀਤਾਂ 'ਚ ਮਸ਼ਹੂਰ ਹੈ। ਆਹ ਦੁਗਰੀ ਵਾਲਾ ਪੰਡਤ ਰੇਡ ਪਾਉਣ ਨੂੰ ਵਾਧਾ ਹੋਇਆ। ਪੰਡਤ ਦੀ ਰੇਡ ਪਈ ਹੋਈ ਹੈ। ਚਾਰ ਤਿਆਰ ਨੇ, ਇੱਥੇ ਰੱਖ ਲੋ ਨੌਜਵਾਨਾਂ। ਆਹ ਕੌਣ ਹੈ? ਇਹਦਾ ਕਰਮੂ ਵਾਲਾ ਪਿੰਡ ਹੈ। ਦੁਨੀਆ ਅੰਮ੍ਰਿਤ ਅੰਮ੍ਰਿਤ ਕਹਿੰਦੀ ਹੈ। ਇਹਦਾ ਕਰਮੂ ਵਾਲਾ ਪਿੰਡ ਹੈ। ਆਹ ਦੁਨੀਆ ਅੰਮ੍ਰਿਤ ਅੰਮ੍ਰਿਤ ਕਹਿੰਦੀ ਹੈ। ਅੰਮ੍ਰਿਤ, ਅੰਮ੍ਰਿਤ, ਅੰਮ੍ਰਿਤ ਦੇ ਪੰਡਤ ਮਾਰੋ ਹੱਥ ਗਿਆ। ਚਾਲੋ ਗੱਭਰੂਆ ਪਾਰ। ਤੇਜਵੀਰ ਸਿੰਘ ਧੌਣ ਪਿੰਡ ਵਾਲਾ ਖੇਡ ਮੈਦਾਨ ਚ ਅਗਲੀ ਰੇਡ ਪਾਉਣ ਨੂੰ ਵਾਧਾ ਹੋਇਆ। ਚਾਰ ਤਿਆਰ ਨੇ। ਇਹ ਖੇਡ ਕੇ ਉਹ ਮੱਲਾਂ ਮਾਰਦੇ ਨੇ ਵੱਡੀਆਂ, ਮਿਲ ਮੋਟਰਸਾਈਕਲ ਦੇ ਗੱਡੀਆਂ, ਘਿਓ ਦੇ ਪੀਪੇ ਜਿੱਤੇ ਜਿਹੜੇ ਐਲਸੀਡੀਆਂ, ਮੁੱਲ ਪੈਂਦਾ ਜੋਧਾ ਸਾਂਭੀ ਜਾਂਦਾ ਪੁੱਤ ਜਿਨ੍ਹਾਂ ਮਾਵਾਂ ਦੇ ਕਬੱਡੀ ਖੇਡ। ਕੀੜੀ ਮਿੱਲ ਕਦੇ ਦੁਨੀਆ ਤੇ ਮਸ਼ਹੂਰ ਹੋਈ ਹੈ। ਪ੍ਰਾਕ ਸਾਬਾ ਕੀੜੀ ਫਗਾਨੇ ਵਾਲਾ ਜ਼ਿਲ੍ਹਾ ਗੁਰਦਾਸਪੁਰ ਤੋਂ ਚੱਲ ਕੇ ਆਇਆ। ਆਓ ਇਹ ਇੱਥੇ ਰੱਖੋ ਨੌਜਵਾਨਾਂ। ਭੂਰੇ ਪਿੰਡ ਦਾ ਗਿੰਦਰ ਕਿ ਦਾ ਪੇਚ ਚ ਮੰਨਿਆ ਜਾਫੀ, ਭੂਰਿਆਂ ਦਾ ਗਿੰਦਰ ਮਸ਼ਹੂਰ ਹੈ। ਆਓ ਦਾ ਪੇਚ ਚ ਮੰਨਿਆ ਜਾਫੀ, ਭੂਰਿਆਂ ਦਾ ਗਿੰਦਰ, ਸਰਦਾਰ ਟਹਿਲ ਸਿੰਘ ਦੇ ਘਰ ਦਾ ਧਾਵੀ ਦੇ ਸਿਰ ਜੁੜਦਾ ਹੋਇਆ। ਥੋੜਾ ਕੜਾ ਕਦੇ ਰਾਜੋ ਦੇ ਪਿੰਡ ਦਾ, ਗਿੰਦੇ ਰਾਜੋਕੇ ਵਾਲੇ ਦੀਆਂ ਯਾਦਾਂ ਸਾਡੇ ਨਾਲ ਹੈ। ਸਾਡੀ ਮਾਂ ਖੇਡ ਕਬੱਡੀ ਨੂੰ ਥੋੜੇ ਦਿਨ ਪਹਿਲਾਂ ਵੱਡਾ ਘਾਟਾ ਪਿਆ, ਜਦੋਂ ਕਦੇ ਗਿੰਦੇ ਰਾਜੋਕੇ ਪਿੰਡ ਵਾਲਿਆਂ ਦੇ ਆਖਰੀ ਸਵਾਸ ਲਿਆ, ਰਾਹ ਤੱਕ ਕੇ ਖੇਡ ਮੈਦਾਨ 'ਚ ਜੈ ਗਿਆ ਤੇ ਪੁਆਇੰਟ ਕਹਿੰਦੇ ਧਾਵੀ ਦਾ। ਆ ਵੀ ਵਿਦੇਸ਼ ਖੇਡਿਆ, ਉਹ ਬਘੇਲੇ ਦਾ ਕੇਲਾ ਵੀ ਵਿਦੇਸ਼ ਖੇਡਿਆ। ਸਾਬਾ ਕਹਿੰਦੇ ਸੁਰ ਸਿੰਘ ਪਿੰਡ ਵਾਲਾ ਕਿ ਸੁਰ ਸਿੰਘ ਪਿੰਡ ਭਲਵਾਨਾਂ ਦਾ, ਸੂਰਵੀਰ ਜਵਾਨਾਂ ਦਾ, ਰਿਸ਼ੀ ਮੁਨੀ ਅਵਤਾਰਾਂ ਦਾ, ਨਿਹੰਗ ਸਿੰਘ ਸਰਦਾਰਾਂ ਦਾ ਤੇ ਨਿਹੰਗ ਸਿੰਘ ਸਰਦਾਰਾਂ ਦਾ। ਵੀ ਯਾਰਾਂ ਦੇ ਵੀ ਯਾਰ ਜਦੋਂ ਕਰਦੇ ਪਿਆਰ ਰਾਮੂਵਾਲ ਵਰਗੇ ਦੋਵੇਂ ਜਿਗਰੀ ਯਾਰ ਹੈ, ਦੋਵੇਂ ਭਰਾ ਹੈ। ਜਿੱਦਾਂ ਕੁਲਵੀਰ ਸਰਪੰਚ ਤੇ ਉਹ ਸੰਧੂ ਸਟੋਰ ਸੀਮੈਂਟ ਸਟੋਰ ਦਾ ਪਿਆਰ ਹੈ, ਜਿੱਦਾਂ ਜਰਨੈਲ ਰਤੋਕੇ ਤੇ ਨਾਲ ਸਾਡੇ ਭਰਾ ਕਹਿੰਦੇ ਬਿੱਟੂ ਦਾ ਪਿਆਰ ਹੈ, ਜਿੱਦਾਂ ਕਹਿੰਦੇ ਜੱਜਵੀਰ ਸਰ ਸਾਹਿਬ ਵੀ ਕਹਿੰਦੇ ਪਿਆਰ ਹੀ ਚੱਕ।
ਹਾਂ, ਉਹਨੇ ਵੇਖੀ ਆ, ਇੱਥੇ ਆਇਆ ਤਾਂ ਇੱਥੇ ਆ ਗਿਆ ਸੀ। ਹੈਲੋ। ਨਹੀਂ, ਜਦੋਂ ਮਰਜ਼ੀ ਆ ਜੀ। ਤੈਨੂੰ ਹੈਂ ਆਉਣਾ, ਤੂੰ ਮੈਨੂੰ ਪਤਾ ਆਉਂਦਾ ਨਹੀਂ। ਵੇਖ ਲੈ ਫਿਰ, ਵੇਖ ਲੈ, ਏਦਾਂ ਨਾ ਹੂੰ ਜ਼ਿਆਦਾ।
Hello hello.
ਹੈਲੋ, ਆਓ ਸਾਹਮਣੇ ਖੇਡ ਮੈਦਾਨ 'ਚ ਫੇਰ ਗੋੜਾ ਗੜਾ ਰਾਜੋਕੇ ਪਿੰਡ ਦਾ। ਤੇ ਆਹ ਮੁੰਡਾ ਕਹਿੰਦੇ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਹੈ। ਆਹ ਮੁੰਡਾ ਕਹਿੰਦੇ ਅਨੰਦਪੁਰ ਸਾਹਿਬ ਦੀ ਚੈਂਪੀਅਨ ਦਾ ਬੈਸਟ ਹੈ।
ਹਾਂਜੀ। ਕਬੱਡੀ ਵੇਖਣ
ਉਧਰ ਸਾਡੇ ਸਰਦਾਰ ਮੇਰਾ ਵੀਰ ਸੁਖਵਿੰਦਰ ਸਿੰਘ ਜੀ ਸੁੱਖ ਸਰਪੰਚ ਪ੍ਰੇਮ ਨਗਰ ਕੱਦ ਪਰਿਵਾਰ ਦਾ ਧੰਨਵਾਦ ਕਰਦੇ ਆ।
ਆਇਆ ਤਾਂ ਟਰਾਲੀ। ਹਾਂ, ਆਹੋ।
ਬਲਵਿੰਦਰ ਪ੍ਰੇਮ ਨਗਰ ਜੀ ਨਾਲ ਆਏ ਹੋਏ ਆ, ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ।
ਹੋਰ
ਕਰਾਓ ਤੱਕ ਦੇ ਖੇਡ ਮੈਦਾਨ ਦੇ ਵਿੱਚ ਇਹ ਕਹਿੰਦੇ ਭੀੜਾ ਘਰਿਆਲੀ ਸਾਹਿਬ ਵਾਲਾ ਸਾਡੇ ਕਹਿੰਦੇ ਦੇਸ਼ ਦੀ ਉਹ ਮਹਾਨ ਸ਼ਖਸੀਅਤ ਸੋਨੀਆ ਗਾਂਧੀ ਨੇ ਪੁੱਛਿਆ ਸੀ ਵੀ ਇੱਕ ਮੈਨੂੰ ਦੱਸੋ, ਦਰਸ਼ਨ ਦਾ ਕਰਾਓ ਵੀ ਤਰਲੋਕ ਸਿੰਘ ਜੀ ਚਕਵਾਲੀਆ ਕੌਣ ਹੈ?
ਕਿੱਦਾਂ? ਨਾ, ਨਹੀਂ ਆਉਣਾ। ਨਹੀਂ, ਮੈਂ ਤਾਂ ਤੈਨੂੰ ਕੀ ਆਖਿਆ? ਤੈਨੂੰ ਜਦੋਂ ਆਖਿਆ ਇੱਕ ਵਾਰੀ, ਤੂੰ ਨਹੀਂ ਮੰਨੀ, ਬਸ ਠੀਕ ਹੈ। ਤੈਨੂੰ ਇੱਕ ਵਾਰੀ ਆਖਿਆ, ਤੂੰ ਨਹੀਂ ਮੰਨੀ, ਬਸ ਠੀਕ ਹੈ।
ਇਹਦੀ ਮਸ਼ਹੂਰੀ ਤੁਹਾਡੇ ਫਾਦਰ ਸਾਹਿਬ ਨੇ ਕੱਢੀ ਹੈ, ਕਿਉਂਕਿ ਕਰਮਾਂ ਵਾਲਾ ਪਰਿਵਾਰ ਹੁੰਦਾ ਹੈ।
ਹੈਂ?
ਫੇਰ ਗੱਭਰੂ ਕਹਿੰਦੇ ਜੀਵਨ ਹੈ, ਇਹ ਘੜਕੇ ਚੰਬੇ ਵਾਲਾ, ਇਹ ਘੜਕੇ ਚੰਬੇ ਵਾਲਾ। ਉਧਰ ਮੇਰਾ ਵੀਰ ਹੈ ਕਹਿੰਦੇ ਮੈਨੇਜਰ ਸਾਹਿਬ ਜੱਜਵੀਰ ਸਿੰਘ ਜੀ, ਡਾਕਟਰ ਜਰਨੈਲ ਸਿੰਘ ਜੀ Ratoke ਸਾਬਕਾ ਸਰਪੰਚ, ਬਹੁਤ ਵੱਡਾ ਮਾਣ ਪਿਆਰ ਦੇ ਕੇ ਗਏ ਹੈ।
ਹੈਂ? ਹੈਲੋ। ਹੂੰ।
ਨਾਲ ਬਿੱਟੂ ਸਰਪੰਚ। ਲਓ ਸਾਹਮਣੇ ਕਹਿੰਦੇ ਝੱਕਣ ਦਾ ਗੁਲਜ਼ਾਰੀ ਅਗਲੀ ਰੇਡ ਪਾਉਣ ਨੂੰ ਵਾਧਾ ਹੋਇਆ।
ਆਹੋ, ਰਹਿਣ ਦੇ।
ਜੇ ਅੱਜ ਪੋਸ਼ਣ ਸਾਹਿਬ ਹੁੰਦੇ, ਉਹਨਾਂ ਨੇ ਬਾਜੂ ਕਹਿਣਾ ਸੀ ਵੀ ਮੋੜੀ ਮੋੜੀ ਵੇ ਗੁਲਜ਼ਾਰੀ ਭੇਡਾਂ
ਹੈਂ? ਕਿੱਦਾਂ? ਅਸੀਂ ਵੀ ਚਾਹ ਪੀਣ ਡਿਆ ਪਏ ਤੇ ਉਧਰੋਂ ਮੈਚ ਹੋਣ ਡਿਆ ਸੀ।
ਭੇਡਾਂ ਨੂੰ ਗਈਆਂ, ਪਰ ਕਹਿੰਦੇ ਸਮੇਂ ਬੀਤੇ ਦੀ ਗੱਲ ਕਬੱਡੀ ਕੱਪ ਖੇਡਿਆ ਉਹ ਮੂਲਕ ਦਾ ਗੁਲਜ਼ਾਰੀ ਸੀ।
ਹੂੰ, ਚੱਲ ਚਲੀਏ।
ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਹਿੰਦੇ ਇਹ ਆ ਛੂਸਕ ਵਾਲਾ ਫੂਲਾ, ਇੱਕ ਛੂਸਕ ਵਾਲਾ ਫੂਲਾ, ਭਰਾ ਕਹਿੰਦੇ ਬਰਨਾਲੇ ਵਾਲਾ, ਘਰਿਆਲੇ ਵਾਲਾ, ਇਹ ਬਰਨਾਲੇ ਵਾਲਾ ਫੂਲਾ ਖੇਡ ਮੈਦਾਨ ਦੇ ਵਿੱਚ ਸਿੱਖ ਸਰਦਾਰ ਰੇਡ ਪਾਉਣ ਨੂੰ ਵਧਿਆ ਹੋਇਆ। ਇੱਥੇ ਰੱਖ ਨੌਜਵਾਨਾਂ ਗੋਰਿਆ, ਤੇਰਾ ਧੰਨਵਾਦ ਹੈ, ਇਹ ਤੇਰੇ ਪਿਆਰ ਨੂੰ ਪਲੇਅਰ ਆਏ ਆ।
ਉਹ ਨਿਕਲ ਗਏ ਬਾਹਰ, ਨਿਕਲ ਗਏ, ਝੂਟੇ ਲੈਣ ਦੇ।
ਪੰਜ ਪੰਜ ਹਜ਼ਾਰ ਦੋਨਾਂ ਟੀਮਾਂ ਵਾਸਤੇ ਸਾਡੇ ਭਰਾ ਕਹਿੰਦੇ ਭਾਗ ਸਿੰਘ ਜੀ ਚੇਅਰਮੈਨ ਚਕਵਾਲੀਆਂ ਵਾਲੇ ਨੇ ਕਹਿੰਦਾ ਆਹ ਲਓ ਕਹਿੰਦੇ ਨਾਮਾਂ ਦੇ ਵੰਡ ਦੋ, ਦੋਵਾਂ ਟੀਮਾਂ ਨੂੰ ਦੇ ਦਿਓ ਪੰਜ ਪੰਜ ਹਜ਼ਾਰ।
ਮੈਨੂੰ ਕਹਿਣ ਡਿਆ ਆਏ ਸੀ, ਤੂੰ ਕਿੱਥੋਂ ਆਇਆ?
ਜੇ ਆਹ ਪ੍ਰਵੀਨ ਸਰਪੰਚ ਦੇ ਨਾਲ ਹੈ। ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਸਾਰੇ ਭਰਾਵਾਂ ਦਾ।
ਹੁਣ ਦੂਜੀ ਲਿਆਂਦੀ
ਤੁਸੀਂ ਸਾਰੇ ਸਾਡੇ ਸਤਿਕਾਰਯੋਗ ਹੋ।
ਵੱਡੀ ਵੱਡੀ ਕਿਹੜੀ ਆ?
ਇੱਥੇ ਰੱਖ ਲਓ ਨੌਜਵਾਨਾਂ ਭਰਾ ਤੱਕ ਦੇ ਖੇਡ ਮੈਦਾਨ ਦੇ ਵਿੱਚ ਦੁੱਗਰੀ ਵਾਲਾ ਇਹ ਪੰਡਰ।
ਹਾਂ,
ਮੈਂ ਕਬੱਡੀ ਖੇਡਦਾ, ਪਰ ਗਿੰਦਰ ਕਹਿੰਦਾ ਵੀ ਲੰਮਾ ਸਮਾਂ ਕਬੱਡੀ ਦੇ ਤਜਰਬਾ ਮੇਰਾ ਵੀ ਹੈ। ਭਰਾ ਤੱਕ ਦੇ ਖੇਡ ਮੈਦਾਨ ਕਹਿੰਦੇ ਇਹ ਆ ਤੇਜਵੀਰ ਧੁੰਨ ਪਿੰਡ ਦਾ ਕਿ ਖੇਡਦਾ ਕਬੱਡੀ। ਵੇਖੋ ਪੁੱਤ ਜੱਟ ਦਾ ਨਾਠ ਵਾਲਾ ਵਾਂਗੂ ਦਾ ਧੂੜਾ ਬਣਦਾ, ਪੱਟ ਲੈ ਜੇ ਝੰਡੀ ਫਿਰ ਫੜਦਾ ਨਾ ਹੋਰ ਨਹੀਂ। ਸੋਨਾਲੀਕਾ ਜਿੰਨਾ ਵੱਲੋਂ ਜੱਟ ਵਿੱਚ ਜ਼ੋਰ ਨਹੀਂ। ਆਓ ਸੋਨਾਲੀਕਾ ਜਿੰਨਾ ਰੋਕੜੀ ਤਾੜੀਆਂ ਮਾਰ ਲਓ। ਇਹ ਵੱਡੀਆਂ ਤਾੜੀਆਂ ਤੋਂ ਪਤਾ ਲੱਗਦਾ ਇਹਨਾਂ ਲੋਕਾਂ ਦੇ ਮਨ ਲੱਗਿਆ ਦਾ।
ਇੱਕ ਰੰਗ ਘੁਮਾ ਕੇ ਸੁੱਟ ਤੇ ਲਿਆ ਸੀ ਤੇ ਉਹ ਵੀ ਨਾਲ ਦੇ ਆ, ਉਹ
ਇੱਥੇ ਦੁਨੀਆ ਪੁੱਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ।
ਉਹ ਬੇਰੀ
ਇੱਥੇ ਦੁਨੀਆ ਪੁੱਜਦੀ ਯੋਧਿਆਂ ਨੂੰ, ਕੋਈ ਨਾਂ ਨਹੀਂ ਲੈਂਦਾ ਭੱਜਿਆਂ ਦਾ। ਹੋਇਆ ਕੌਣ ਜਿਹੜਾ ਚੰਦਰਾ ਦੋ ਨੰਬਰ ਤੋਂ।
ਬੇੜੀ ਲੱਗ ਗਈ।
ਇਹ ਥੋੜੇ ਸਮੇਂ ਪਹਿਲਾਂ ਕਹਿੰਦੇ ਮਾਤਾ ਦਾ ਥੋੜਾ ਸਹਿਣ ਨਾ ਕਰਿਆ ਤੇ ਕਬੱਡੀ ਤੋਂ ਥੋੜੇ ਦਿਨ ਦੂਰ ਰਿਹਾ, ਕਿਉਂਕਿ ਮਾਤਾ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ ਹੈ। ਮਾਵਾਂ ਦਾ ਪੁੱਤਾਂ ਨਾਲ ਪਿਆਰ ਹੁੰਦਾ। ਕਹਿੰਦਾ ਸੋਗਰਾ ਬਾਰਾਂ ਵਜੇ ਜਾਵਾਂ, ਇੱਕ ਵਜੇ ਜਾਵਾਂ ਤਾਂ ਬੂਹੇ 'ਚ ਖੜੀ ਹੁੰਦੀ ਸੀ ਵੀ ਮੇਰਾ ਪੁੱਤ ਜੀਵਨ ਕਬੱਡੀ ਖੇਡ ਮਾਤਾ ਤੈਨੂੰ ਬਲ ਬਖਸ਼ੇ। ਇੱਕ ਬੇਨਤੀ ਹੈ, ਕਿਰਪਾ ਕਰਕੇ ਗਰਾਊਂਡ ਕਲੀਅਰ ਕਰੋ ਯਾਰ। ਗੁਰਜੰਟ ਗਿੱਲ ਸਾਹਿਬ, ਆ ਕਿਉਂ ਭਰਾਵਾਂ ਨੂੰ ਥੋੜਾ ਸਾਈਡ ਤੇ ਹੋ ਜਾਣ। ਗਰਾਊਂਡ ਕਿਰਪਾ ਕਰਕੇ ਕਲੀਅਰ ਕਰ ਲਓ ਜੀ। ਜਿਹੜੀ ਗਰਾਊਂਡ ਥੋੜਾ ਥੋੜਾ ਆਪਾਂ ਪਿੱਛੇ ਹੋ ਜਾਈਏ, ਇਹ ਰੌਲਾ ਪਵੇ ਨਾ। ਬੈਂਕੇ ਪਿੰਡ ਦਾ ਭਾਜੂ ਇੱਕ ਕੰਨੀ ਤੇ ਤਿਆਰ ਖੜਾ, ਇੱਕ ਕੰਨੀ ਤੇ ਕਹਿੰਦੇ ਪਲੇਅਰਾਂ ਪਲੇਅਰਾਂ ਵਾਲਾ ਸ਼ੀਪਾ, ਨਾਲ ਕਹਿੰਦੇ ਗੱਭਰੂ ਏ ਇੱਥੇ ਰੱਖ ਸਿੰਘ ਸਰਦਾਰ ਗੱਭਰੂ ਗੁਰਦਾਸਪੁਰੀਆ, ਗੁਰਦਾਸਪੁਰੀਆ, ਗੁਰਦਾਸਪੁਰੀਆ ਬਾਹਰ। ਜਸਵੰਤ ਗਜਲਾਂ ਵੀਰ ਨੂੰ ਬੇਨਤੀ ਹੈ, ਜਸਵੰਤ ਜੀ ਗਜਲਾਂ ਵਾਲੇ ਨੂੰ ਸਾਡਾ ਵੀਰ ਭਾਗ ਸਿੰਘ ਜੀ ਚੇਅਰਮੈਨ ਸਾਹਿਬ ਬੁਲਾਉਂਦੇ ਆ। ਚੱਕ ਪਿੰਡ ਦਾ ਕਲਜਾਰੀ, ਥੱਬੇ ਥੱਬੇ ਦੇ ਪੱਟ ਹੈ, ਚੱਕੀ ਦੇ ਪੁਲ ਵਰਗੀ ਛਾਤੀ ਹੈ, ਚੱਕੀ ਦੇ ਪੁਲ ਵਰਗੀ ਛਾਤੀ, ਜਿਗਰੇ ਗਾਡਰ ਨੇ, ਜੂਨ ਜੂਨ ਕੇ ਹੰਧਿਆਂ ਨੂੰ ਕਰਦੇ ਜਦ ਬਾਰਡਰ ਨੇ। ਸੀ ਬਲਵਿੰਦਰ ਫਿਰਦਾ ਘੋੜਾ ਲੰਮੀ ਪਾਰੀ ਦਾ, ਨਾਲ ਫੜਨ ਦੇ ਖੇਡੇ ਕਰਦਾ ਕਾਲੀ ਸਾਰੀ ਦਾ, ਲੱਖਾਂ ਦੀ ਗੱਲ ਕਰਦਾ ਲੱਖਾਂ ਗਾਜ਼ੀਪੁਰ ਦਾ ਜੀ। ਉਹ ਖਾਲੀ ਹੱਥ ਗੁਰਲਾਲ ਕਦੇ ਨਹੀਂ ਪਿੱਛੇ ਮੁੜਦਾ ਜੀ, ਖਾਲੀ ਹੱਥ ਗੁਰਲਾਲ ਕਦੇ ਨਹੀਂ ਪਿੱਛੇ ਮੁੜਦਾ ਜੀ। ਚੱਕਾਂ ਵਾਲਿਆ ਮਾਰ ਹੁੱਕਾ, ਮਾਰ ਹੁੱਕਾ ਸੁਹਾਗੇ ਉੱਤੇ ਮਾਰਨੇ। ਲੰਘ ਜਾਵੇ ਹਾਥੀ ਨਹੀਂ ਤਾਂ ਪੂਛ ਦਿੰਦਾ ਜਾਨ ਨੇ, ਆਹ ਲੰਘ ਜਾਵੇ ਹਾਥੀ ਨਹੀਂ ਤਾਂ ਪੂਛ ਦਿੰਦਾ ਜਾਨ ਨੇ। ਇਹ ਸਮਾਂ ਸਾਹਮਣੇ ਖੇਡ ਮੈਦਾਨ 'ਚ ਆਹ ਵਾ ਕਹਿੰਦੇ ਦੁੱਗਰੀ ਵਾਲਾ ਇਹ ਸਾਡੇ ਸਾਹਿਬ ਕੈਨੇਡਾ ਜੀ, ਉਹਨਾਂ ਵੱਲੋਂ ਇਹਨਾਂ ਬੋਲਾਂ ਵਾਸਤੇ ਬਹੁਤ ਵੱਡਾ ਮਾਣ ਤੇ ਨਵਾਜਾ। ਗਿੰਦਰ ਭੂਰਾ ਸ਼ੇਰ ਭਾਈ ਲਖਵੀਰ ਸਿੰਘ ਜੀ ਕਬੱਡੀ ਕਰਨੀ ਘਰਿਆਲੇ ਦੇ ਪੁਆਇੰਟ ਆ ਸਾਢੇ ਉੱਨੀ ਤੇ ਬਾਜੂ ਬੈਂਕੇ ਦੀ ਟੀਮ ਦੇ ਪੁਆਇੰਟ ਆ ਜੀ ਪੰਦਰਾਂ। ਇੱਕ ਜੋਰ ਲਈ ਤਾੜੀ ਮਾਰ ਲਓ। ਸੰਗਰਾਮ ਵਾਲੇ ਜੋਤੇ ਦੀ ਗੱਲ ਵੱਖਰੀ ਹੈ, ਪਰ ਉਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਗੱਭਰੂ ਕਹਿੰਦੇ ਜੀਵਾ, ਉਹ ਜੀਵਾ ਜੋ ਗੱਭਰੂ ਛਾ ਜਾਂਦੇ, ਜਿਹੜੇ ਲਾਉਂਦੇ ਮਿਹਨਤ ਉੱਠ ਕੇ ਧੰਨ ਜੋੜ ਜਵਾਨੀ ਦਾ ਲੈ ਜਾਣ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਮਿੱਤਰੋ ਕਰ ਹੀ ਜਾਂਦੇ ਨੇ ਮਨਮਾਨੀ। ਕਿ ਰਾਜਾ ਖੇਲਾ ਕਹਿੰਦਾ ਹੱਥ ਪਿੱਛੇ ਲੁੱਟ ਗਿਆ ਕਹਿੰਦੇ ਦਿਆਲਪੁਰੀਆ। ਇਹ ਮੱਖਣ ਸੰਧੂ ਨੂੰ ਗੁਰੂ ਮੰਨਦਾ, ਇਹ ਮੱਖਣ ਸੰਧੂ ਨੂੰ ਗੁਰੂ ਮੰਨਦਾ। ਆਹ ਤੱਕ ਦੇ ਖੇਡ ਮੈਦਾਨ ਦੇ ਵਿੱਚ ਦਿਆਲਪੁਰੀਆ ਚੰਗਾ ਅਗਲੀ ਰੇਡ ਪਾਉਣ ਵਾਧਾ ਹੋਇਆ। ਚਾਰ ਤਿਆਰ ਨੇ ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜੋਰ ਚੋਬਰਾਂ ਦਾ, ਝੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ। ਚੜੀ ਜਵਾਨੀ ਗਰਮ ਖੂਨ ਲਲਕਾਰੇ ਤਾਂ ਵੱਜਦੇ, ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ, ਔਰ ਰਾਜੇ ਖੇਲੇ ਮਰਦ ਕਰਕੇ ਨਹੀਂ ਭੱਜਦੇ। ਇਹ ਬਾਜੂ ਦਾ ਚੇਲਾ, ਬਾਜੂ ਨੂੰ ਕਹਿੰਦੇ ਆ ਸੋ ਪਟਵਿੰਡਾ। ਸਾਰਾ ਧੰਨਵਾਦ ਕਰਦੇ ਜਿਨ੍ਹਾਂ ਨੇ ਬਹੁਤ ਵੱਡੇ ਉਪਰਾਲੇ ਕਰਕੇ ਕਦੇ ਝਬਾਲ ਦੇ ਵਿੱਚ ਬਹੁਤ ਵੱਡਾ ਕਬੱਡੀ ਦਾ ਕੱਪ ਕਰਵਾਇਆ, ਜਿਹੜੇ ਰੇਡਾਂ ਜੱਫਿਆਂ ਦੇ ਪੰਜ ਮੋਟਰਸਾਈਕਲ, ਜਿਨ੍ਹਾਂ ਨੇ ਏਕਮ ਨੂੰ ਕਹਿੰਦੇ ਸਾਡੇ ਕਮੈਂਟੇਟਰ ਤੋਂ ਗਲਤੀ ਨਾਲ ਬੋਲਿਆ ਗਿਆ ਤਾਂ ਫੇਰ ਵੀ ਕਹਿੰਦੇ ਮੋਟਰਸਾਈਕਲ ਦੇਤਾ। ਆਹ ਤਕੜੇ ਖੇਡ ਮੈਦਾਨ ਦੇ ਵਿੱਚ ਦੋ ਨੰਬਰ ਤੇ ਫੂਲਿਆ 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 ਮੁੰਡਾ ਸਪੀਡੀ ਆ, ਆਹ ਫੂਲਿਆ ਮੁੰਡਾ ਸਪੀਡੀ ਆ, ਭੱਜਲਾ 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 ਫੂਲਿਆ ਭੱਜਲਾ ਮੁੰਡਾ ਸਪੀਡੀ ਹੈ। ਇਹ ਬਰਨਾਲੇ ਵਾਲੇ ਗੇਲੇ ਦਾ ਚੇਲਾ, ਉਹ ਫੂਲਾ ਕਹਿੰਦੇ ਖੇਡ ਮੈਦਾਨ ਬਰਨਾਲੇ ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਸਿਰੇ ਦੀ ਟੱਕਰਾ ਖੇਡ ਮੈਦਾਨ ਦੇ ਵਿੱਚ, ਚਾਲੂ ਬੱਲੂ ਦਾ ਪਾਰ ਇੱਥੇ ਰੱਖੋ ਨੌਜਵਾਨਾਂ। ਇਹ ਆ ਆ ਵਾ ਬਾਜੂ ਦਾ ਚੇਲਾ, ਆ ਵਾ ਬਾਜੂ ਦਾ ਚੇਲਾ। ਇਹ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਵਕਤ, ਇਹਨੇ ਢਾਈ ਲੱਖ ਦੇ ਜੱਫੇ ਲਾਏ ਆ। ਰਤਨ ਵਾਲੇ ਜ਼ੋਰ ਦੀ ਤਾੜੀ ਮਾਰੋ ਮੁੰਡੇ ਦੇ ਨਾਲ। ਇਹ ਕਹਿੰਦੇ ਕਾ ਇਹ ਕਾਸ਼ ਆ ਕਹਿੰਦੇ ਸੋ ਸਿੰਘ ਪਿੰਡ ਦਾ ਕਿ ਜੇ ਖੇਡਣੀ ਹੋਵੇ ਕਬੱਡੀ ਦੁੱਧ ਦੇ ਜਾਣੀ ਪਾਈਦਾ, ਕੋ ਬਾਗ ਵਿੱਚ ਛੱਡਣਾ ਪੈਂਦਾ, ਨਿੱਘ ਰਜਾਈ ਦਾ, ਜੇ ਠਾੜ ਧੁੱਪਾਂ ਦੀ ਸਹਿਣੀ ਪੈਂਦੀ ਮਾਰ ਮਿੱਤਰੋ। ਸੌਖੇ ਪਾਣਾ ਨਹੀਂ ਕਬੱਡੀ ਦੇ, ਸੌਖੇ ਪਾਣਾ ਨਹੀਂ ਕਬੱਡੀ ਦੇ ਸਟਾਰ ਮਿੱਤਰੋ। ਰਾਹ ਤੱਕ ਦੇ ਕਹਿੰਦੇ ਦੁਗਰੀ ਵਾਲਾ ਪੰਡਤ, ਦੁਗਰੀ ਵਾਲਾ ਪੰਡਤ, ਦੁਗਰੀ ਵਾਲਾ ਪੰਡਤ, ਘਰ ਪੰਡਤਾਂ ਦੇ ਮੁਰਗੇ ਰਹਿੰਦੇ ਨੇ, ਪੁੱਤ ਬਾਣੀਆਂ ਦੇ ਦਾਰੂ ਪੀਣੀ। ਆਓ ਸਿਰੇ ਦੀ ਟੱਕਰ ਖੇਡ ਮੈਦਾਨ ਦੇ ਵਿੱਚ। ਗੋਰਾ ਗੜਾ ਕਹਿੰਦੇ ਰਾਜੋ ਕੇ ਪਿੰਡ ਦਾ, ਪਿੰਡ ਰਾਜੋ ਕੇ ਬਾਰਡਰ ਤੇ ਭੁੱਤ ਵਸਦਾ, ਜਿਹਦੀਆਂ ਇਲਾਕੇ ਵਿੱਚ ਸਰਦਾਰੀਆਂ ਨੇ, ਜੱਫਾ ਹਿੱਕ ਦੇ ਜ਼ੋਰ ਨਾਲ ਮੁਕਾਬਲਾ ਆਉਂਦਾ, ਦਰਸ਼ਕ ਮਾਰਦੇ ਖਿੱਚ ਖਿੱਚ ਮੁੱਠੀਆਂ ਵਿੱਚ ਸਮਾਨ ਦੇ ਤਾੜੀਆਂ ਨੇ।
ਠੀਕ ਇੰਨੀ ਬੜੀ ਆਜ਼ਾਦਾਂ ਨੂੰ ਹੱਥ ਪਾ ਘੁੱਟ ਕੇ ਭਰਾ ਮੁੜ ਕੇ ਜਾ ਨਾ ਕਮੀ।
ਮਲਵਈ ਪੰਜਾਬੀ ਅੱਜ ਵੀ ਯਾਦ ਕਰਦੇ ਜਿਹੜੀਆਂ ਟੀਟੀ ਨੇ ਚਪੇੜਾਂ ਮਾਰੀਆਂ ਨੇ, ਜਿਹੜੀਆਂ ਟੀਟੀ ਨੇ ਚਪੇੜਾਂ ਮਾਰੀਆਂ ਨੇ।
ਆਹੋ। ਚੱਲ ਵੜੀ ਇੰਨੀ।
ਆਓ ਸਾਹਮਣੇ ਖੇਡ ਮੈਦਾਨ ਪੁਆਇੰਟ ਜਿਹੜਾ ਇਸ ਸਮੇਂ ਤੱਕਦੇ ਆ, ਗੱਭਰੂ ਕਹਿੰਦੇ ਕੌਣ ਹੈ? ਇੱਕ ਕਰਮੂ ਵਾਲਾ ਪਿੰਡ ਹੈ, ਦੁਨੀਆ ਅੰਮ੍ਰਿਤ ਅੰਮ੍ਰਿਤ ਕਹਿੰਦੀ ਹੈ ਕਰਮੂ ਵਾਲਾ ਪਿੰਡ, ਦੁਨੀਆ ਅੰਮ੍ਰਿਤ। ਘੌਲ ਦੌੜਾਉਣੀ ਹੈ, ਕਿੰਨੇ ਫੁੱਟ ਕਰਾਉਣੀ ਆਪਾਂ ਸਾਰੇ ਜਿਹਨੂੰ ਨੇਜਾਬਾਜੀ ਕਹਿ ਦਿੰਦੇ ਆ। ਸਤਨਾਮ ਸਿੰਘ ਜੀ ਸਰਪੰਚ ਰਾਮੂਵਾਲ, ਗੋਰਾ ਸਰਪੰਚ ਰਾਮੂਵਾਲ, ਮਹਿਰ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਸੁਖਵਿੰਦਰ ਸਿੰਘ ਜੀ ਸੁੱਖ ਸਰਪੰਚ ਪ੍ਰੇਮ ਨਗਰ ਕੰਦ ਪਰਿਵਾਰ ਦਾ ਧੰਨਵਾਦ ਹੈ। ਬਲਵਿੰਦਰ ਸਿੰਘ ਜੀ ਕਾਰਾ ਸਰਪੰਚ ਗਦਰ ਗਜਲ, ਸਰਵਣ ਸਿੰਘ ਜੀ ਸਰਪੰਚ ਰਤੋਕੇ, ਓਂਕਾਰ ਸਰਪੰਚ ਝਾੜ ਸਾਹਿਬ ਹਵੇਲੀਆਂ, ਜਸਪਾਲ ਸਿੰਘ ਜੀ ਸਰਪੰਚ ਹਵੇਲੀਆਂ, ਸਾਬਕਾ ਸਰਪੰਚ ਮਹਿਰ ਸਿੰਘ, ਨਾਲ ਸੁਖਬੀਰ ਸਿੰਘ ਜੀ ਸਰਪੰਚ ਰਤੋਕੇ, ਅਮਰੀਕ ਸਿੰਘ ਜੀ ਸਰਪੰਚ ਰਾਮਪੁਰਾ ਤੇ ਮੱਸਾ ਸਿੰਘ ਜੀ ਸਰਪੰਚ ਸਾਹਿਬ ਸਾਹਿਬ ਅੰਦਰ ਬਿੱਟੂ ਸਾਡਾ ਵੀਰ ਹੈ, ਆਪਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ।